ਬੰਦਿਆਂ ਬੰਦਿਆਂ
ਸਵੇਰੇ ਭੇਜ ਦਿਆਂਗੇ, ਸਵੇਰੇ ਭੇਜ ਦਿਆਂਗੇ।
ਚਾਰਾ ਚੂਰਾ ਤਾਂ ਰਹਿਣ ਦਿੱਤਾ ਕਰੋ, ਸਾਡੇ ਹੁਣ ਤਾਂ ਪੁੱਟਦਾ ਹੀ ਨਹੀਂ ਕੱਢਦੇ।
ਨਹੀਂ, ਇੱਥੋਂ ਆਊਗਾ ਤਾਂ।
ਨਹੀਂ ਤਾਂ ਪਾ ਦਿਆਂਗੇ, ਕੋਈ ਗੱਲ ਨਹੀਂ। ਆ ਜਾਓ ਕੋਈ ਮੇਨ ਚਾਰ ਬੰਦੇ। ਹੁਣ ਦੱਸੋ ਇੱਕ ਦੀ, ਵੈਸੇ ਤਾਂ ਅਸੀਂ ਲਿਸਟ ਵੀ ਬਣਾਈ ਹੈ। ਮੈਂ ਕਿਹਾ ਇੱਕ ਦੀ ਜਿਵੇਂ ਹੈਗੇ ਨੇ ਆਪਾਂ ਉਵੇਂ ਚੱਲਦੇ ਹਾਂ, ਜਿਵੇਂ ਆਉਂਦੇ ਨੇ ਇੱਕ ਲਓ,
ਯਾਰ ਤੁਹਾਨੂੰ ਪਤਾ ਜਿਵੇਂ ਮਰਜ਼ੀ ਕਰ ਲਓ, ਮੈਨੂੰ ਇੱਕ ਵਾਰੀ ਹਾਲ ਚਾਲ ਦੱਸੋ, ਸਾਰੇ ਠੀਕ ਹੋ ਸਾਰੇ?
ਹਾਲ ਚਾਲ ਹੁਣ ਤੈਨੂੰ ਆਪ ਹੀ ਪਤਾ ਹੈ, ਹਾਲ ਚਾਲ ਹੁਣ ਅਜੇ ਪੁੱਛਿਆ ਹੀ ਨਹੀਂ।
ਕਿਉਂਕਿ ਮਾਰ ਹੈਗੀ ਏ ਖਾਸ।
ਹੁਣ ਵੇਖ ਲੈ, ਇੱਕ ਸੀਜ਼ਨ ਚੁੱਕਾ ਹੈ ਤੇ ਕਣਕ ਸਾਨੂੰ ਬਚਦੀ ਏ, ਉਹ ਖਾਵਣ ਤੇ ਰੱਖ ਲਵੀਦਾ ਹੈ। ਆੜਤੀਆਂ ਦਾ ਪੈਸਾ ਉਹ ਉੱਥੇ ਰਹਿ ਜਾਂਦਾ ਹੈ। ਹੈਂ ਤੇ ਬਸ ਸਾਧਨਾ ਵੀ ਡੂੰਘਾ ਦਰਿਆ ਹੋਣਾ ਚਾਹੀਦਾ ਹੈ ਤੇ ਉਹਲੇ ਪਾਸੇ ਪਾਣੀ ਹੋਣਾ ਚਾਹੀਦਾ।
ਸਰ, ਮੇਰਾ ਪਿੰਡ ਗੱਜੂਵਾਲਾ, ਮੈਂ ਉਹ ਹੈਗਾ।
ਹਾਂ।
ਬੇਨਤੀ ਇਹ ਵੀ ਇਹਨਾਂ ਲੋਕਾਂ ਦੀ ਕੁਝ ਮੰਗ ਹੈ ਵੀ ਜਿਹੜਾ ਹੈਡ ਤੋਂ ਪਾਣੀ ਛੱਡਦੇ ਨਾ, ਯਕਦਮ ਜ਼ਿਆਦਾ ਨਾ ਛੱਡਣ, ਸਾਡਾ ਜ਼ਿਆਦਾ ਨੁਕਸਾਨ ਹੁੰਦਾ ਹੈ।
ਹਾਂਜੀ। ਹਾਂ, ਥੋੜ੍ਹਾ ਹਾਂ, ਥੋੜ੍ਹਾ।
ਸਲੋ ਛੱਡਣ, ਕੁਝ ਲਿਮਟ ਛੱਡਣ ਤੇ ਉਹਨਾਂ ਦਾ ਨੁਕਸਾਨ ਜਿਹੜੇ ਨੀਵੀਂ ਥਾਂ ਹੈ, ਜ਼ਿਆਦਾ ਨੁਕਸਾਨ ਨਾ ਹੋਵੇ।
ਹਾਂਜੀ। ਹਾਂਜੀ ਹਾਂਜੀ।
ਪਤਾ ਕੀ ਗੱਲ ਹੈ, ਅੱਜ ਪਾਣੀ ਉਦੋਂ ਇਹ ਪਾਣੀ ਲੰਘ ਜਾਂਦਾ, ਫਿਰ ਆਪਾਂ ਮੀਟਿੰਗ ਕਰਕੇ
ਹਾਂਜੀ ਹਾਂਜੀ ਜ਼ਰੂਰ ਕਰਿਆ ਬੱਚੇ ਜੀ ਨੇ, ਜ਼ਰੂਰ ਕਰਿਆ ਮੀਟਿੰਗ।
ਅਸੀਂ ਵੀ ਸਵੇਰੇ ਸਵੇਰੇ ਅਨਾਉਂਸਮੈਂਟ ਕਰਾਈ ਹੈ, ਸਾਰਿਆਂ ਨੇ ਸਲਾਹ ਕੀਤੀ, ਇਕੱਠੇ ਹੋਏ ਆ ਵੀ ਇਹੀ ਗੱਲ ਕੀ ਵੀ ਇੱਕ ਟਰਾਲੀ ਨਾਲ ਨਹੀਂ ਸਰਨਾ, ਤਾਂ ਹੀ ਤੁਹਾਨੂੰ ਦੋਸਤੀ ਫੋਨ ਕਰਕੇ ਦੋ
ਹਾਂ।
ਕੋਈ ਗੱਲ ਜਿਵੇਂ ਤੁਸੀਂ ਕਹੋਗੇ ਉਵੇਂ ਆ।
ਟਰਾਲੀ ਨੋਟ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ ਇਸ ਵਾਸਤੇ ਵੀ ਕੀ ਚੀਜ਼ ਦੀ ਆਪਾਂ ਨੂੰ ਸਮੱਸਿਆ ਆ ਰਹੀ ਹੈ, ਆਪਾਂ ਨੂੰ ਡਿਮਾਂਡ ਰੱਖੀ।
ਸਵੇਰੇ ਕੋਈ ਹੋਰ ਬਸ ਦੱਸ ਦਿਓ ਕਿਹੜੀ ਚੀਜ਼।
ਹੁਣ ਵੀ ਅਸੀਂ ਇਸ ਤਰ੍ਹਾਂ ਹੀ ਆਪਣੇ ਇਕੱਠੇ ਚੱਲਾਂਗੇ।
ਚਲੋ ਹੁਣ ਨਾ ਤੁਸੀਂ ਨਾ ਕਾਕੇ ਉਹ ਵੀ ਕਰ ਲੈਣਾ।
ਪਾਣੀ ਦਾ ਹੱਲ ਕਰੋ ਪੱਕਾ।
ਤੁਸੀਂ ਨਾ ਰਲ ਮਿਲ ਕੇ ਇਹ ਚਲੋ ਵੰਡਾ ਦਿਓ, ਪਸ਼ੂ ਜਿਹੜੇ ਬੇਜ਼ਬਾਨ ਹੈ ਉਹਨਾਂ ਦੀ ਸੇਵਾ ਵੇਖੋ ਆਪਾਂ ਕਰਦੇ, ਕਿਉਂਕਿ ਆਪਾਂ ਤਾਂ ਜਿਵੇਂ ਮਰਜ਼ੀ ਕਿਸੇ ਤਰੀਕੇ ਕਰ ਲੈਂਦੇ ਗੁਆਂਢੀਆਂ ਕੋਲ ਕਰਵਾਓ ਤੇ ਫਿਰ ਮੈਂ ਗੱਲ ਕਰ ਜੋ ਜਾਣਕਾਰੀ ਦਿੱਤੀ ਗਈ ਉਹ ਦੋਨਾਂ ਨਾਨਕਾ ਔਰ ਤੇਜਾ ਰਹਿਲਾ ਹਰੇ ਚਾਰੇ ਦੀ ਲੋੜ ਸੀ, ਉਹ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਾਇਆ ਹੈ। ਔਰ ਸਵੇਰੇ ਦੁਬਾਰਾ ਫਿਰ ਅਸੀਂ ਹੋਰ ਜਿਹੜਾ ਹਰਾ ਚਾਰਾ ਜਾਂ ਕੁਝ ਹੋਰ ਸਮਾਨ ਦੀ ਲੋੜ ਹੈ ਉਹ ਪਹੁੰਚਾਵਾਂਗੇ। ਔਰ ਇਸ ਤੋਂ ਇਲਾਵਾ ਕਿਸੇ ਵੀ ਸਾਡੇ Fazilka ਵਾਸੀ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਅਸੀਂ ਮੁਸ਼ਕਲ ਨਹੀਂ ਆਉਣ ਦਿਆਂਗੇ। ਜੋ ਇਹ ਮੁਸੀਬਤ ਆਈ ਹੈ, ਅਸੀਂ ਰਲ ਮਿਲ ਕੇ ਇਹਦਾ ਸਾਹਮਣਾ ਕਰਾਂਗੇ ਜਾਂ ਸਾਡੇ ਲੋਕਾਂ ਨੂੰ ਇਸ ਮੁਸੀਬਤ ਦੇ ਵਿੱਚੋਂ ਕੱਢਾਂਗੇ ਜੋ ਪਾਣੀ ਬਹੁਤ ਸਾਰਾ ਆਇਆ ਹੈ। ਔਰ ਜਿਵੇਂ ਜਿਵੇਂ ਲੋਕ ਸਾਨੂੰ ਫੋਨ ਤੇ ਕੋਈ ਜਾਣਕਾਰੀ ਦੇ ਰਹੇ ਨੇ, ਕੋਈ ਕਿਸੇ ਤਰ੍ਹਾਂ ਦੀ ਦੱਸ ਰਹੇ ਨੇ ਕਿ ਕਿਸੇ ਨੂੰ ਕੀ ਜ਼ਰੂਰਤ ਹੈ, ਉਹ ਜ਼ਰੂਰਤ ਅਸੀਂ ਲੋਕਾਂ ਦੀ ਪੂਰੀ ਕਰ ਰਹੇ ਹਾਂ। ਕਿਸੇ ਤਰ੍ਹਾਂ ਦੀ ਚੀਜ਼ ਦੀ ਲੋੜ ਹੈ, ਉਹ ਹਰ ਇੱਕ ਜਿਹੜੀ ਹੈ ਸਾਡੇ ਲੋਕਾਂ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਔਰ ਮੈਂ ਸਾਡੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਜਿਹੜੀ ਮੁਸੀਬਤ ਦੇ ਸਮੇਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਸਾਡੀ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ, ਸਾਰਾ ਪ੍ਰਸ਼ਾਸਨ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਸਾਡੇ ਸਾਰੇ ਲੋਕਾਂ ਦੇ ਨਾਲ ਖੜ੍ਹੀ ਹੈ। ਕਿਸੇ ਨੂੰ ਅਸੀਂ ਮੁਸ਼ਕਲ ਨਹੀਂ ਆਉਣ ਦਿਆਂਗੇ।